ਵਾਹਿਗੁਰੂ ਜੀ ਕੀ ਫਤਿਹ। ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੂ ਮਾਢਿਓ ਸੂਰਮਾ, ਅਬ ਜੂਝਨ ਕਾ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋਹੁ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਹੋਰ ਸਾਥੀ ਅਮਰੀਕ ਸਿੰਘ, ਜਿੰਨੇ ਵੀ ਸ਼ਹੀਦ ਸਿੰਘ, ਭਾਈ ਦੀਪ ਸਿੰਘ ਸਿੱਧੂ, ਅੰਮ੍ਰਿਤਪਾਲ ਜੀ ਬੇਟਾ ਨੌਜਵਾਨ, ਉਹਨਾਂ ਦੀ ਸਾਰੀ ਟੀਮ, ਜਿੰਨੇ ਵੀ ਜੇਲ੍ਹਾਂ 'ਚ ਉਹਨਾਂ ਦੇ ਹੋਰ ਪਾਰਟੀ ਦੇ ਮੈਂਬਰ, 40-50 ਦੇ ਕਰੀਬ ਨਹੀਂ, ਬਹੁਤ ਸਿੰਘ ਜੇਲ੍ਹਾਂ 'ਚ ਬੈਠੇ ਹੈ। ਸਾਧ ਸੰਗਤ ਜੀ, ਪਛਾਣਨਾ ਪਏਗਾ, ਖਰੇ ਖੋਟੇ ਦੀ ਹੁਣ ਪਛਾਣ ਕਰਨੀ ਪਏਗੀ। ਮੈਂ ਵੀ ਇੱਥੇ 10 ਮਿੰਟ, 5 ਮਿੰਟ ਬੋਲ ਕੇ ਚਲਿਆ ਜਾਵਾਂਗਾ, ਬਿਲਕੁਲ ਬੇਅਰਥ, ਉਹ ਅਨਰਥ ਹੋਏਗਾ। ਜਦੋਂ ਤੱਕ ਤੁਸੀਂ ਇਸ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇੱਥੇ ਨਹੀਂ ਰਹਿੰਦੇ। ਜਿਹੜੀਆਂ ਵੀ ਪਾਰਟੀਆਂ ਇੱਥੇ ਆਉਂਦੀਆਂ, ਮੈਂ ਦੇਖ ਰਿਹਾ, ਪਰਸੋਂ ਚੌਥੇ ਵੀ ਅਸੀਂ ਸ਼ੁਰੂਆਤ ਵੀ ਇੱਥੋਂ ਹੀ ਅਸੀਂ ਨਾਲ ਹੋ ਕੇ ਕਰੀ ਹੈ। ਪਾਰਟੀਆਂ ਬਹੁਤ ਆ ਲਈਆਂ, ਜਥੇਬੰਦੀਆਂ ਵੀ ਆ ਲਈਆਂ, ਪਰ ਲੇਕਿਨ ਘੰਟਾ, 2 ਘੰਟੇ ਜਾਂ 10 ਮਿੰਟ ਪ੍ਰਚਾਰ ਕਰਨ ਦੇ ਨਾਲ ਇਹ ਮਸਲੇ, ਵੀਰੋ, ਬੱਚਿਓ, ਬਜ਼ੁਰਗੋ, ਮਾਵਾਂ, ਮੈਂ ਬੇਨਤੀ ਕਰਦਾ, ਇਸ ਤਰ੍ਹਾਂ ਮਸਲੇ ਹੱਲ ਨਹੀਂ ਹੋਣੇ। ਇੱਥੇ ਇਹਨਾਂ ਬਜ਼ੁਰਗਾਂ ਦੇ ਨਾਲ ਬੈਠਣਾ ਪੈਣਾ, ਇਹਨਾਂ ਦੀ ਤਕਲੀਫ ਵਾਚੋ। ਜੇ ਆਪਣਾ ਬੱਚਾ ਕਿਤੇ ਬਾਹਰ 10 ਮਿੰਟ ਸਕੂਲ ਤੋਂ ਲੇਟ ਹੋ ਜਾਵੇ ਨਾ, ਤਾਂ ਮਾਂ ਟਿਕਦੀ ਨਹੀਂ ਹੈ, ਸਾਰਾ ਦਿਨ ਗਲੀ ਦੇ ਵਿੱਚ ਖੜੀ ਬੱਸ ਨੂੰ ਉਡੀਕੀ ਜਾਂਦੀ ਹੈ ਜਾਂ ਨਹੀਂ ਉਡੀਕੀ ਜਾਂਦੀ ਹੈ, ਤੁਸੀਂ ਦੱਸੋ। 40-40 ਸਾਲ, 32-32 ਸਾਲ ਜਿਹੜੇ ਬੱਚਿਆਂ ਨੂੰ ਹੋ ਗਏ, ਉਹ ਬਜ਼ੁਰਗ ਹੋਣੇ ਨੂੰ ਆ ਗਏ, ਲੇਕਿਨ ਸਾਡੀਆਂ ਅੱਖਾਂ ਹਾਲੇ ਬਹੁਤ ਘੱਟ ਖੁੱਲ੍ਹੀਆਂ। ਅਸੀਂ ਸੁੱਤੇ ਪਏ ਆਂ, ਹੁਣ ਜਾਗਣਾ ਪੈਣਾ। ਜੇ ਨਾ ਜਾਗੇ ਹੁਣ, ਇਹ ਸਾਡੇ ਬੱਚੇ ਤੜਫ ਤੜਫ ਕੇ ਉੱਥੇ ਜੇਲ੍ਹਾਂ ਦੇ ਵਿੱਚ ਮਰ ਜਾਣਗੇ। ਫੇਰ ਕਰਾਂਗੇ ਕੀ? ਜਦੋਂ ਵੇਲਾ ਵਿਹਾ ਗਿਆ, ਵੇਲਾ ਨਿਕਲ ਗਿਆ, ਫੇਰ ਤੁਸੀਂ ਚਾਹੇ ਲੱਖਾਂ ਦਾ ਇਕੱਠ ਕਰ ਲਿਓ, ਉਹ ਬਿਲਕੁਲ ਨਿਸ਼ਫਲ ਹੈ, ਬੇਅਰਥ ਹੋਏਗਾ। ਮੈਂ ਤਾਂ ਇਹੀ ਸੁਝਾਅ ਦੇਵਾਂਗਾ ਵੀ ਬਾਣੀ ਨਾਲ ਜੁੜਨਾ, ਸ਼ਾਸਤਰਧਾਰੀ ਹੋਣਾ, ਇਹ ਅੰਮ੍ਰਿਤਪਾਲ ਦੀ ਤੇ ਦੀਪ ਸਿੱਧੂ ਦੀ ਖਾਸ ਇਹੀ ਸੋਚ ਸੀ।
ਨੌਜਵਾਨੋ, ਜੇ ਤੁਸੀਂ ਉਹਨਾਂ ਦੀ ਸੋਚ ਤੇ ਚੱਲਣ ਦੀ ਗੱਲ ਕਰਦੇ ਐ, ਤਾਂ ਜਿਹੜਾ ਸ਼ੁਭਕਰਨ ਸਿੰਘ ਬੱਚਾ ਵੀ ਹੁਣ ਮਰਿਆ, ਸ਼ਹੀਦ ਹੋਇਆ ਉੱਥੇ, ਉਸ ਦਾ ਵੀ ਸਾਨੂੰ ਇੰਨਾ ਹੀ ਦਰਦ ਹੈ। ਇਹ ਨਹੀਂ ਵੀ ਅਸੀਂ ਕਿਸਾਨਾਂ ਦੇ ਨਾਲ ਨਹੀਂ, ਕਿਸਾਨ ਆਪਣੀ ਫਸਲ ਦੇ ਲਈ ਬੈਠੇ ਹੈ, ਲੇਕਿਨ ਦੀਪ ਸਿੱਧੂ ਕਿਹਾ ਕਰਦਾ ਸੀ ਵੀ ਇਹ ਫਸਲਾਂ ਦੀ ਗੱਲ ਨਹੀਂ, ਨਾਲ ਤੁਸੀਂ ਨਸਲਾਂ ਦੀ ਵੀ ਰੱਖੋ। ਬਹੁਤ ਸਾਡੇ ਸਾਹਮਣੇ ਬਹਿਸ ਹੁੰਦੀ ਰਹੀ ਹੈ ਕਿਸਾਨਾਂ ਦੇ ਨਾਲ। ਅਸੀਂ ਮੋਹਾਲੀ ਚੰਡੀਗੜ੍ਹ ਤੋਂ ਆਉਂਦੇ ਹਾਂ, ਅਸੀਂ ਵੀ ਅੰਮ੍ਰਿਤਪਾਲ ਦੇ ਜਦੋਂ ਗ੍ਰਿਫਤਾਰ ਹੋਇਆ, ਅਸੀਂ ਵੀ ਜੇਲ੍ਹ ਕੱਟੀ ਹੈ, ਮਹੀਨਾ ਰਹਿ ਕੇ ਆਏ ਹਾਂ, ਲੇਕਿਨ ਸਾਨੂੰ ਇੰਨਾ ਚਾਅ ਹੈ ਵੀ ਸਾਡਾ ਤਾਂ ਵਿਆਹ ਹੋਇਆ ਸਮਝ ਲਓ ਹੁਣ ਬਜ਼ੁਰਗਾਂ ਦਾ।
ਬੋਲੇ ਸੋ ਨਿਹਾਲ।
ਅੰਮ੍ਰਿਤਪਾਲ ਨੇ ਤਾਂ ਸਾਡਾ ਉਹ ਲਾਲ ਰੰਗ ਗੂੜ੍ਹਾ ਚਲੂਲਾ ਚੜ੍ਹਾ ਤਿਆ ਸਾਡੇ ਤੇ। ਉਹ ਨੌਜਵਾਨੋ, ਸਾਡੇ ਤੇ ਕਿਸ ਤਰ੍ਹਾਂ ਹੀ ਚੜ੍ਹੂਗਾ? ਮੈਂ ਤਾਂ ਦੇਖ ਦੇਖ ਕੇ ਤੁਹਾਨੂੰ ਇੱਥੇ ਹੈਰਾਨ ਵੀ ਹੁੰਦਾ ਤੇ ਸੋਚਦਾ ਵੀ ਹਾਂ ਵੀ ਸਾਡੇ ਕੋਲ ਇੰਨਾ ਵੱਡਾ ਬਾਣੀ ਦਾ ਖਜ਼ਾਨਾ ਗ੍ਰੰਥ ਸਾਹਿਬ ਸਾਡੇ ਕੋਲ ਹੈ, ਕਿਆ ਸੇਧ ਦੇ ਰਿਹਾ ਸਾਨੂੰ। ਉਹ ਦੁਰਮਤ ਛੱਡ ਦੋ, ਗੁਰਮਤ ਫੜ ਲਓ ਜੇ ਬੱਚੇ ਕਢਾਉਣੇ ਆ। ਇਸ ਤਰ੍ਹਾਂ ਬੱਚੇ ਨਹੀਂ ਆਉਣੇ। ਸਾਡੇ ਕੋਲ AK-47 ਨਹੀਂ ਹੈ, ਸਾਡੇ ਕੋਲ ਟੈਂਕ ਨਹੀਂ ਹੈ, ਲੇਕਿਨ ਸਾਡੇ ਕੋਲ ਬਾਣੀ ਹੈ, ਜਿਹੜੀ ਟੈਂਕਾਂ ਦਾ ਵੀ ਮੂੰਹ ਮੋੜੇਗੀ ਤੇ AK-47 ਵੀ ਠੰਡੀਆਂ ਪੈ ਜਾਣਗੀਆਂ। ਜੇ ਤੁਹਾਡੇ ਕੋਲ ਸਪੋਜ਼ ਕਰ ਲਓ, ਤੁਸੀਂ ਇੱਥੇ ਹੁਣ 500, 1000 ਦੀ ਗਿਣਤੀ ਵਿੱਚ ਖੜ੍ਹੇ ਬੈਠੇ ਐ, 2000 ਵੀ ਹੋ ਸਕਦੇ ਐ। ਜੇ 2000 ਨੌਜਵਾਨ ਬੱਚਿਆਂ, ਬੀਬੀਆਂ, ਬਜ਼ੁਰਗਾਂ